ਪੱਤਾ ਨਿਕਲਿਆ ਹੁੰਦਾ। ਡਾਕਟਰ ਵੀਰ ਸਿੰਘ, ਭਾਈ ਵੀਰ ਸਿੰਘ ਹੋਰਾਂ ਨੇ ਬੜੀ ਪਿਆਰੀ ਗੱਲ ਕੀਤੀ, ਗੱਲ ਕਰਾਈ ਉਹਨਾਂ ਨੇ, ਕਿਉਂਕਿ ਕਵੀ ਫੁੱਲਾਂ ਤੋਂ ਵੀ ਗੱਲ ਕਰਾ ਸਕਦਾ, ਪੱਤਿਆਂ ਤੋਂ ਵੀ ਕਰਾ ਸਕਦਾ। ਕਹਿੰਦੇ ਇੱਕ ਪੀਲਾ ਪੱਤਾ ਟੁੱਟ ਕੇ ਥੱਲੇ ਡਿੱਗ ਗਿਆ ਤੇ ਜਿਹੜਾ ਥੱਲੇ ਡਿੱਗਾ ਪੱਤਾ ਸੀ ਨਾ, ਉਹਨੇ ਨਵੇਂ ਨਿਕਲੇ ਪੱਤੇ ਨੂੰ ਸਵਾਲ ਕੀਤਾ, ਕਹਿੰਦਾ ਤੂੰ ਸੱਜਣਾ ਚੰਗਾ ਨਹੀਂ ਕੀਤਾ, ਮੈਨੂੰ ਤੋੜ ਕੇ ਤੂੰ ਆਪਣੀ ਜਗ੍ਹਾ ਬਣਾ ਲਈ ਹੈ ਤੇ ਮੈਨੂੰ ਥੱਲੇ ਡੇਗ ਦਿੱਤਾ। ਤੇ ਜਿਹੜਾ ਨਵਾਂ ਪੁੰਗਰਿਆ ਪੱਤਾ ਸੀ ਨਾ, ਉਸ ਪੱਤੇ ਨੇ ਜਵਾਬ ਦਿੱਤਾ, ਕਹਿੰਦਾ ਮੈਂ ਤੇ ਤੈਨੂੰ ਅੱਜ ਤੋੜ ਕੇ ਸੁੱਟਿਆ, ਮੈਂ ਤੈਨੂੰ ਅੱਜ ਤੋੜ ਕੇ ਸੁੱਟਿਆ ਤੇ ਜਗ੍ਹਾ ਬਣਾਈ ਹੈ, ਤੂੰ ਵੀ ਕਦੀ ਕਿਸੇ ਪੱਤੇ ਨੂੰ ਤੋੜ ਕੇ ਆਪਣੀ ਜਗ੍ਹਾ ਬਣਾ ਸਕਦਾ।
ਵਾਹ ਜੀ ਵਾਹ।
ਇਹ ਸੰਸਾਰ ਹੀ ਨਹੀਂ, ਮਾਫ ਕਰਨਾ। ਸਤਿਗੁਰਾਂ ਨੇ ਕੀ ਕਿਹਾ ਬਾਬਾ ਫਰੀਦ ਸਾਹਿਬ? ਬਾਬਾ ਫਰੀਦ ਸਾਹਿਬ ਕਹਿੰਦੇ ਆ, ਬੋਲੀਐ ਸੱਚ ਧਰਮ ਝੂਠ ਨਾ ਬੋਲੀਐ, ਜੋ ਗੁਰ ਦੱਸਿਆ ਬਾਤ ਮੁਰੀਦਾ ਜੋਲੀਐ।
ਜੋਲੀ ਹੈ।
ਸ਼ਹਿਦ ਰਘੰਦੇ ਪਾ ਗੋਰੀ ਮਨ ਧੀਰਿਆ, ਕੰਚਨ ਮੰਨੇ ਪਾਸੇ ਕਲਵੱਤ ਚੀਰਿਆ, ਸ਼ੇਖ ਹਯਾਤੀ ਜਗ ਨਾ ਕੋਈ ਥਿਰ ਰਿਹਾ, ਜਿਸ ਆਸਨ ਹਮ ਬੈਠੇ ਕੇਤੇ ਬੈਸ।
ਚੀਰਿਆ। ਅਤੀ ਜਗ ਨਾ ਕੋਈ ਥਿਰ ਰਿਹਾ, ਥਿਰ ਰਿਹਾ। ਕੇਤੇ ਬੈਸ ਗਿਆ।
ਜਿਹੜੇ ਕਮਰਿਆਂ 'ਚ ਕਦੀ ਬਾਪੂ ਜੀ ਬੈਠੇ ਹੋਣਗੇ, ਉਹਨਾਂ ਤੋਂ ਪਹਿਲਾਂ ਉਹਨਾਂ ਦੇ ਬਜ਼ੁਰਗ ਬੈਠੇ ਹੋਣਗੇ, ਉਹਨਾਂ ਤੋਂ ਬਾਅਦ ਅੱਜ ਉਹਨਾਂ ਦੇ ਪੁੱਤਰਾਂ ਨੇ ਬਹਿਣਾ। ਪਰ ਯਾਦ ਜ਼ਰੂਰ ਆਵੇਗੀ ਉਸ ਕਮਰੇ ਨੂੰ ਵੇਖ ਕੇ, ਉਸ ਬੈਡਰੂਮ ਨੂੰ ਵੇਖ ਕੇ, ਜਿੱਥੇ ਪਿਤਾ ਜੀ ਬਹਿੰਦੇ ਸਨ, ਜਿੱਥੇ ਕੋਈ ਵੀ ਸਾਡਾ ਜਾ ਚੁੱਕਾ ਬੈਠਾ ਹੁੰਦਾ। ਸੱਚ ਹੈ, ਸਾਨੂੰ ਯਾਦ ਜ਼ਰੂਰ ਆਉਂਦੀ, ਸਵੇਰੇ ਵੀ ਸ਼ਾਮ ਨੂੰ, ਜਿਨ੍ਹਾਂ ਦਾ ਪਿਆਰ ਹੁੰਦਾ ਹੈ, ਜਿਨ੍ਹਾਂ ਦਾ ਨੇਹ ਹੁੰਦਾ ਹੈ, ਕਿਉਂਕਿ ਉਹ ਰੂਹਾਂ ਫਿਰ ਯਾਦ ਹੁੰਦੀ। ਮੈਨੂੰ ਇੱਕ ਗੱਲ ਬੜੀ ਚੰਗੀ ਲੱਗੀ, ਕਿਉਂਕਿ ਆਮ ਵੇਖੀਦਾ ਕਿਤੇ ਮਰਗਤ ਹੁੰਦੀ ਹੈ ਨਾ, ਲੋਕ ਰੋ ਰੋ ਕੇ ਬੁਰਾ ਹਾਲ ਕਰਦੇ। ਰਾਮਕਲੀ ਸੱਦ ਪੜ੍ਹਿਆ ਤੇ ਸੱਚ ਆ ਵੀ ਸਾਨੂੰ ਤੇ ਪਤਾ ਹੀ ਨਹੀਂ ਰਾਮਕਲੀ ਸੱਦ ਕਿਉਂ ਪੜ੍ਹਿਆ ਜਾਂਦਾ, ਕਿਉਂਕਿ ਬਾਪੂ ਗੁਰੂ ਅਮਰਦਾਸ ਮਹਾਰਾਜ ਨੇ ਸਾਰੇ ਸਿੱਖਾਂ ਨੂੰ, ਸਾਰੀ ਸੰਗਤ ਨੂੰ ਇਕੱਠਾ ਕੀਤਾ ਸੀ ਜਦੋਂ ਉਹਨਾਂ ਦਾ ਚਲਾਣਾ ਸੀ, ਤੇ ਸਾਨੂੰ ਇੱਕ ਮਰਿਆਦਾ ਦੇ ਕੇ ਗਏ ਬਾਪੂ ਗੁਰੂ ਅਮਰਦਾਸ ਮਹਾਰਾਜ। ਤੇ ਉਹ ਮਰਿਆਦਾ ਕੀ ਸੀ? ਮਤ ਮੈਂ ਪਿੱਛੇ ਕੋਈ ਰੋਵਸੀ, ਸੋ ਮੈਂ ਮੂਲ ਨਾ ਭਾਇਆ।
ਰੋਵਸੀ ਭਾਇਆ।
ਮੈਨੂੰ ਚੰਗਾ ਨਹੀਂ ਲੱਗੇਗਾ ਜਿਹੜਾ ਮੇਰੇ ਜਾਣ ਤੋਂ ਬਾਅਦ ਰੋਵੇਗਾ। ਇਹਨੂੰ ਬਾਬਾ ਕਬੀਰ ਸਾਹਿਬ ਨੇ ਲਿਖਿਆ। ਹਾਂਜੀ, ਬਾਬਾ ਕਬੀਰ ਸਾਹਿਬ ਦਾ ਕੀ ਕਹਿੰਦੇ? ਬਾਬਾ ਕਬੀਰ ਸਾਹਿਬ ਕਹਿੰਦੇ, ਸੰਤ ਮੋਏ ਕਿਆ ਰੋਈਐ ਜੋ ਆਪਣੇ ਗ੍ਰਹਿ ਜਾਏ, ਰੋਵੋ ਸਾਕਤ ਬਪੁੜੇ ਜੋ ਹਾਟੈ ਘਾਟ ਵਿਕਾ।
ਜੋ ਹਾਟ ਹਾਟ ਬਿਕਾਈ।
ਕਹਿੰਦੇ ਜੇ ਰੋਣਾ ਤੇ ਉਹਨਾਂ ਨੂੰ ਰੋਵੋ ਜਿਹੜੇ ਸੰਸਾਰ ਦੀਆਂ ਹੱਟੀਆਂ ਤੇ ਵਿਕਦੇ ਕੌਡੀਆਂ ਦੇ ਭਾਅ, ਉਹਨਾਂ ਨੂੰ ਕਦੀ ਨਾ ਰੋਇਆ ਕਰੋ ਜਿਹੜੇ ਸੰਸਾਰ ਦੀ ਧਰਤੀ ਤੇ ਕੋਈ ਕਮਾ ਕੇ ਗਏ।
ਜਿਨ੍ਹਾਂ ਨੇ ਕੁਝ ਕਮਾਇਆ ਨਾ ਆਪਣਾ ਜੀਵਨ, ਜਿਨ੍ਹਾਂ ਨੇ ਕਮਾਇਆ ਹੈ ਕੁਝ, ਉਹਨਾਂ ਨੂੰ ਕਦੀ ਰੋਵੋ ਨਾ, ਕਿਉਂਕਿ ਉਹ ਸੰਸਾਰ ਦੀ ਧਰਤੀ ਤੇ ਬੰਦਗੀ ਕਰਕੇ ਗਏ। ਤੇ ਉਹਨਾਂ ਦੀ ਮਾਫ ਕਰਨਾ, ਭਾਵੇਂ ਕਿ ਅਸੀਂ ਅਰਦਾਸ 'ਚ ਸ਼ਬਦ ਵਰਤਨੇ ਨੇ ਕਿ ਚਰਨਾਂ 'ਚ ਨਿਵਾਸ ਬਖਸ਼ਿਓ, ਉਹਨਾਂ ਦੇ ਲਈ ਤੇ ਇਹ ਵੀ ਕਹਿਣ ਦੀ ਲੋੜ ਨਹੀਂ, ਕਿਉਂਕਿ ਰੱਬ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦਿੰਦਾ ਹੈ। ਤਾਂ ਬਾਬਾ ਕਬੀਰ ਸਾਹਿਬ ਕਹਿੰਦੇ, ਰੋਵੋ ਸਾਕਤ ਬਪੜੇ ਜੋ ਹਾਟੈ ਆਟ ਵਿਕਾਏ। ਉਹਨਾਂ ਸਾਕਤਾਂ ਨੂੰ, ਬਪੜਿਆਂ ਨੂੰ ਰੋਵੋ ਜਿਹੜੇ ਸੰਸਾਰ ਦੀਆਂ ਹੱਟੀਆਂ ਤੇ ਵਿਕ ਗਏ ਆ। ਉਹਨਾਂ ਨੂੰ ਕਦੀ ਨਾ ਰੋਵੋ ਜਿਹੜੇ ਕਰਤਾਰ ਦੇ ਘਰ ਵਿੱਚ ਪ੍ਰਵਾਨ ਹੋਏ। ਧੰਨ ਜੋ।